ਗ੍ਰਿਡ 'ਚ ਖੜੇ ਆ ਧਨੌਲੇ, ਧਨੌਲੇ ਗ੍ਰਿਡ 'ਚ ਖੜੇ ਆ। ਕਿਸਾਨ ਯੂਨੀਅਨ ਉਗਰਾਹਾਂ ਪਹੁੰਚ ਗਈ ਇੱਥੇ ਗ੍ਰਿਡ 'ਚ। ਆਪਾਂ ਵਿਚਾਰ ਸੁਣਦੇ ਆ, ਮਸਲਾ ਕੀ ਹੈ ਸਾਨੂੰ ਐ ਵੀ ਨਹੀਂ ਪਤਾ ਮਸਲਾ ਕਾਹਦਾ। ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕੀ ਮਸਲਾ ਉੱਥੇ, ਕਾਹਦੇ ਵਾਸਤੇ ਧਰਨਾ ਲੱਗਿਆ ਹੋਇਆ। ਤੁਹਾਨੂੰ ਅੰਦਰੋਂ ਸਾਰਾ ਹਾਲ ਦਿਖਾਉਣੇ ਆ ਵੀ ਕਿਹੜੇ ਮਸਲੇ 'ਚ ਧਰਨਾ ਲੱਗਿਆ ਹੋਇਆ। ਧਨੌਲੇ ਗ੍ਰਿਡ 'ਚ ਬਹੁਤ ਵੱਡਾ ਧਰਨਾ ਲੱਗਿਆ ਹੋਇਆ, ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਕਿਸਾਨ ਯੂਨੀਅਨ ਉਗਰਾਹਾਂ ਦਾ ਧਰਨਾ। ਧਨੌਲਾ ਗ੍ਰਿਡ ਕਿਸਾਨ ਜਥੇਬੰਦੀ ਪੂਰੀ ਵੱਡੀ ਪੱਧਰ ਤੇ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਇੱਥੇ, ਤੇ ਜਥੇਬੰਦੀ ਦੇ ਆਗੂਆਂ ਨਾਲ ਆਪਾਂ ਗੱਲਬਾਤ ਕਰਦੇ ਆਂ, ਪੁੱਛਦੇ ਉਹਨਾਂ ਤੋਂ ਵੀ ਮਾਮਲਾ ਕੀ ਹੈ ਇਹ। ਸਾਰੇ ਮਾਮਲੇ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਹਾਂ ਕੀ ਮਾਮਲਾ ਹੈ। ਧਨੌਲਾ ਗ੍ਰਿਡ ਕਿਸਾਨ ਯੂਨੀਅਨ ਉਗਰਾਹਾਂ, ਕਿਸਾਨ ਯੂਨੀਅਨ ਉਗਰਾਹਾਂ। ਬਸ ਆਪਾਂ ਕਰਦੇ ਹਾਂ ਆਗੂਆਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਮਸਲਾ, ਸਾਰਾ ਮਸਲਾ ਪੁੱਛ ਕੇ ਤੁਹਾਨੂੰ ਦੱਸਦੇ ਹਾਂ ਵੀ ਕੀ ਮਸਲਾ ਹੈ।
ਸਾਡੀ ਬੇਨਤੀ ਹੈ।
ਅੱਜ ਧਰਨਾ ਕੀ ਸੰਬੰਧ ਚ ਲੱਗਿਆ ਹੋਇਆ ਜੀ?
ਮੈਂ ਆ ਕ੍ਰਿਸ਼ਨ ਸਿੰਘ ਛੰਨਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਰਨਾਲੇ ਬਲਾਕ ਦਾ ਮੀਤ ਪ੍ਰਧਾਨ। ਜੋ ਅੱਜ ਸਾਡਾ ਧਰਨਾ ਲੱਗਿਆ, ਜੋ ਬਿਜਲੀ ਮੁਲਾਜ਼ਮ ਪਿਛਲੇ ਦਿਨਾਂ ਤੇ ਹੜਤਾਲ ਸਟ੍ਰਾਈਕ ਤੇ ਗਏ ਨੇ, ਉਹ ਜਿਹੜੀ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਜਿਹੜੀ ਭਗਵੰਤ ਮਾਨ ਦੀ ਸਰਕਾਰ, ਇਹ ਤੋਂ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਸਾਡਾ ਕਹਿੰਦਾ ਸੀ, ਕਹਿੰਦਾ ਇਹ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਮਸਲੇ ਦੀ।
ਓਕੇ,
ਅੱਜ ਉਹ ਗੱਲ ਸਾਹਮਣੇ ਜਾਣੀ ਪਿੰਡਾਂ ਦੇ ਵਿੱਚ ਤਰਾਹ ਤਰਾਹ ਹੋ ਜਾਂਦੇ, ਕੁਝ ਪਿੰਡ ਬੰਦ ਨੇ, ਕੁਝ ਫੀਡਰ ਬੰਦ ਨੇ। ਜਿਹੜਾ ਆਖਰੀ ਪਾਣੀ ਹੈ ਝੋਨੇ ਨੂੰ, ਉਹ ਬਿਜਲੀ ਦੇ ਸਪਲਾਈ ਨੂੰ ਲੈ ਕੇ, ਉਹਨੂੰ ਲੈ ਕੇ ਜਾਣੀ ਸਾਡੇ ਬਲਾਕ ਵੱਲੋਂ ਧਰਨਾ ਤੇ ਧਨੌਲੇ ਗ੍ਰਿਡ ਦੇ ਵਿੱਚ, ਜਿਹੜਾ ਅੱਜ ਪੰਜ ਛੇ ਫੀਡਰ ਨੇ ਜਿਹੜੇ ਕੁੱਲ ਬਰ- ਜਿਹੜੇ ਗ੍ਰਿਡ ਦੇ ਨਾਲ ਸੰਬੰਧਿਤ ਨੇ, ਚਾਹੇ ਕੋਈ ਬਰਨਾ- ਦੋ ਹੰਡਾਏ ਤੋਂ ਖੜੇ ਨੇ, ਦੋ ਇੱਧਰ ਗਾਹਾਂ ਬੜਬੜ ਦੇ ਖੜੇ ਨੇ, ਇੱਕ ਆਹ ਧਨੌਲੇ ਬਣਦਾ ਖੜਾ ਹੈਗਾ, ਜਾਣੀ ਇੱਧਰ ਇੱਕ ਛਪਾਲ ਵਾਲੇ ਗ੍ਰਿਡ ਦਾ ਕਾਲੇ ਕਾਲੇ ਦੇ ਫੀਡਰ ਖੜਾ ਤੋਂ, ਉਹ ਕਈ ਫੀਡਰਾਂ ਨੂੰ ਲੈ ਕੇ ਅਸੀਂ ਐਸਡੀਓ ਸਾਹਿਬ ਨੂੰ ਮਿਲੇ ਆ।
ਠੀਕ ਹੈ।
ਜਾਣੀ ਉਹਨਾਂ ਨੇ ਕਿਹਾ ਸੀ ਵੀ ਜੇ ਪ੍ਰਾਈਵੇਟ ਬੰਦੇ ਤੋਂ ਵੀ ਕਰਵਾਉਣੇ ਹੋ ਤਾਂ ਵੀ ਅਸੀਂ ਪਰਮਿਟ ਦੇ ਅੰਦਰੋਂ ਆਰਡਰ ਦੇ ਨਹੀਂ ਸਕਦੇ, ਅਸੀਂ ਸਰਕਾਰੀ ਮੁਲਾਜ਼ਮ ਨੂੰ ਦੇਵਾਂਗੇ।
ਓਕੇ।
ਜਾਣੀ ਆਖਰੀ ਪਾਣੀ ਹੈ ਝੋਨੇ ਨੂੰ, ਕੱਲ ਨੂੰ ਜਦੋਂ ਐਦੂ ਗਾਹਾਂ ਸਾਡੀ ਨਾ ਸੁਣੀ ਮੁਲਾਜ਼ਮਾਂ ਨੇ, ਇਹਨੂੰ ਕੱਲ ਨੂੰ ਅਸੀਂ ਤਿੱਖਾ ਕਰਨ ਜਾ ਰਹੇ ਹਾਂ ਐਦੂ।
ਹੂੰ। ਓਕੇ।
ਜਾਣੀ ਕਾ- ਜਿੰਨਾ ਚਿਰ ਸਪਲਾਈ ਨਹੀਂ ਚੱਲਦੀ, ਕੱਲ ਨੂੰ ਕੋਈ ਪਿੰਡ ਬੰਦ ਹੁੰਦਾ, ਜਾਣੀ ਜੋ ਮੁਲਾਜ਼ਮੀ ਨੇ ਇੱਥੇ ਠੀਕ ਹੀ ਨੇ ਕਰਨੀ ਹੈ।
ਬਿਲਕੁਲ।
ਇਹਦਾ ਮਤਲਬ ਜਾਣੀ ਸਰਕਾਰ ਇਹ ਹੈ, ਇਹਦੇ ਵਾਸਤੇ ਸੋਚੇ, ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਨਾਲ ਸੈਟਿੰਗ ਕਰੇ, ਉਹ ਮੁਲਾਜ਼ਮਾਂ ਦੀਆਂ ਮੰਗਾਂ ਮੰਨੇ, ਉਹ ਮੁੜ ਕੇ ਡਿਊਟੀ ਤੇ ਆਉਣ।
ਹੂੰ।
ਜਾਣੀ ਜਿਹੜਾ ਲੋਕਾਂ ਨਾਲ ਸਰਕਾਰ ਵਾਅਦੇ ਕਰਕੇ ਹੀ ਹੈ ਵੀ ਕੋਈ ਤੁਹਾਨੂੰ ਸਮੱਸਿਆ ਨਹੀਂ ਆਊਗੀ, ਜਾਣੀ ਵੱਡੀ ਸਮੱਸਿਆ ਦੇ ਨਾਲ ਲੋਕ ਜੂਝ ਰਹੇ ਨੇ।
ਹੂੰ।
ਕਿਸਾਨੀ ਪਹਿਲਾਂ ਕਰਜ਼ੇ ਜਾਂ ਨਾ ਤਾਂ ਅੱਜ ਤੱਕ ਕੋਈ ਇਹ ਕਹਿ ਸਕਦਾ ਵੀ ਯਾਰ ਮੈਂ ਮੰਨ ਲਓ ਵੀ ਜਨਰੇਟਰ ਚਲਾ ਕੇ ਝੋਨੇ ਨੂੰ ਆਖਰੀ ਪਾਣੀ ਲਾ ਦੂੰਗਾ, ਉਹ ਵੀ ਕਿਸਾਨੀ 'ਚ ਦਮ ਨਹੀਂ।
ਹੂੰ।
ਕਰਜ਼ੇ ਦੇ ਪਹਿਲਾਂ ਕਰਜ਼ੇ ਥੱਲੇ ਨੇ, ਕਰਜ਼ੇ ਦੀ ਮਾਰ ਥੱਲੇ ਨੇ। ਇਸ ਕਰਕੇ ਅਸੀਂ ਕਹਿਣਾ ਵੀ ਆਖਰੀ ਪਾਣੀ ਹੈ, ਇਹ ਤੇ ਮਾਨ ਸਰਕਾਰ ਸੋਚੇ, ਜਿਹੜੀ ਸਪਲਾਈ ਬੰਦ ਹੈ ਉਹਨੂੰ ਜਲਦੀ ਬਹਾਲ ਕਰੇ, ਨਹੀਂ ਤੜਕੇ ਇਹਦੇ ਵਾਸਤੇ ਤਿਆਰ ਰਹੇ, ਅ- ਸਾਡੇ ਰੋਹ ਦਾ ਸਾਹਮਣਾ ਕਰ ਲਈ।
ਠੀਕ ਹੈ।
ਕੱਲ ਨੂੰ ਅਸੀਂ ਇਹਨੂੰ ਤਿੱਖਾ ਕਰਨ ਜਾ ਰਹੇ।
ਨਹੀਂ, ਇਹ ਹੁਣ ਵੀ ਕਾਫੀ ਸਪਲਾਈ ਬੰਦ ਹੋਈ ਵੀ ਹੈਗੀ ਮੋਟਰਾਂ ਦੀ।
ਬਹੁਤ ਮੋਟਰਾਂ ਦੀ ਸਪਲਾਈ ਬੰਦ ਹੋਈ ਪਈ ਹੈ। ਜਿਵੇਂ ਇੱਥੋਂ ਇੱਕ ਫੀਡਰ ਕਾਲੇ ਕੇ ਫੀਡਰ ਪੈਂਦਾ ਹੈ, ਉਹਦਾ ਕੱਲ ਦਾ ਬਲੇਡ ਟੁੱਟਿਆ, ਕੋਈ ਮੁਲਾਜ਼ਮ ਬਲੇਡ ਨਹੀਂ ਪਾ ਰਿਹਾ।
ਠੀਕ ਹੈ।
ਅੱਛਾ।
ਯਾਨੀ ਹੋਰ ਕਈ ਗ੍ਰੇਡਾਂ 'ਚ ਸਮੱਸਿਆ, ਇੱਕ ਜਿਵੇਂ ਇੱਧਰ ਆ ਗਿਆ ਸਰਾ ਕੋਠੇ ਨੇ ਭੈਣੀ ਫੀਟਰ ਵੱਜਦਾ ਜਿਹੜਾ ਹੜਾਈ ਗ੍ਰੇਡ 'ਚੋਂ ਚੱਲਦਾ ਉਹ ਬੰਦ ਹੈ।
ਹੂੰ। ਓਕੇ।
ਯਾਨੀ ਹੋਰ ਕਈ ਜਿਹੜੇ ਅੱਡੋ ਅੱਡੀ ਗ੍ਰੇਡਾਂ 'ਚ ਸਮੱਸਿਆ ਆ ਰਹੀ ਹੈ। ਉਹ ਜਾਣੀ ਜਿਵੇਂ ਹੁਣ ਅਸੀਂ ਠੇਕੇ ਦੇ ਬੰਦੇ ਆਏ ਨੇ, ਉਹ ਰੰਗੀਆਂ ਗ੍ਰੇਡ ਤੋਂ ਲਾਈਟ ਆਉਂਦੀ ਉਹਨਾਂ ਨੂੰ, ਉੱਥੇ ਦੋ ਤਿੰਨ ਫੀਟਰ ਖੜੇ ਨੇ।
ਓਕੇ। ਹੂੰ ਹੂੰ।
ਯਾਨੀ ਅਸੀਂ ਕੁੱਲ ਆਪਦਾ ਇੱਥੇ ਹੈੱਡ ਬਣਾਇਆ ਸੀਗਾ ਧਨੌਲਾ ਗ੍ਰਿਡ।
ਓਕੇ।
ਇੱਥੋਂ ਅਸੀਂ ਕੱਲ ਨੂੰ ਕਿਤੇ ਵੀ ਸਪਲਾਈ ਹੁੰਦੀ ਹੈ, ਯਾਨੀ ਸਾਡੇ ਸਾਰਾ ਬਲਾਕ ਧਿਆਨ 'ਚ ਹੈ, ਅਸੀਂ ਕੱਲਾ ਕੱਲਾ ਫੀਟਰ ਚਲਾਏ ਤੋਂ ਕੱਲ ਨੂੰ ਜਿਹੜਾ ਕੋਈ ਅਗਲਾ ਕਦਮ ਚੱਕਣਾ ਉਹ ਤੋਂ ਬਾਅਦ ਸੈਟ ਸਪਾਈ ਹੋਣਾ।
ਠੀਕ ਹੈ।
ਸਾਨੂੰ ਉਹ ਚੱਕਣ ਲਈ ਮਜਬੂਰ ਹੋਣਾ ਪਊਗਾ। ਸਾਡਾ ਆਖਰੀ ਪਾਣੀ ਹੈ ਝੋਨੇ 'ਚ। ਯਾਨੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਵੀ ਨਾ ਤਾਂ ਕਿਸਾਨੀ 'ਚ ਇੰਨਾ ਦਮ ਹੈ ਜਿਹੜਾ ਡੀਜ਼ਲ ਫੂਕ ਕੇ ਵੀ ਪਾਣੀ ਲਾ ਦੇ ਝੋਨੇ ਨੂੰ, ਯਾਨੀ ਆਖਰੀ ਪਾਣੀ ਹੈ।
ਓਕੇ।
ਇਹ ਲੋਕ ਆਪਣੇ ਨੱਕ 'ਚ ਦਮ ਆਇਆ ਪਿਆ, ਇਸ ਕਰਕੇ ਸਾਨੂੰ ਕੱਲ ਨੂੰ ਕੋਈ ਕੌੜਾ ਅੱਕ ਚੱਬਣਾ ਪਊਗਾ ਜਿੰਨਾ ਚਿਰ ਇਹ ਸਪਲਾਈ ਨਹੀਂ ਚੱਲਦੀ।
ਹੂੰ। ਨਹੀਂ, ਅਹ ਜਿਹੜੇ ਮੁਲਾਜ਼ਮ ਨੇ, ਜਿਵੇਂ ਆਪਾਂ ਤਾਂ ਤੁਸੀਂ ਕਹਿ ਰਹੇ ਸੀਗੇ ਵੀ ਜਿਹੜਾ ਵੀ ਬਲੇਡ ਵਗੈਰਾ ਕੋਈ ਨਹੀਂ ਬਦਲ ਰਹੇ, ਉਹ ਮੁਲਾਜ਼ਮਾਂ ਨੂੰ ਵੀ ਉੱਪਰੋਂ ਕੋਈ ਆਰਡਰ ਵਗੈਰਾ ਹੋਏ ਪਏ ਨੇ ਜਾਂ ਕਿਉਂ ਨਹੀਂ ਕੰਮ ਕਰ ਰਹੇ ਉਹ ਮੁਲਾਜ਼ਮ?
ਉਹ ਜੀ ਸਟ੍ਰਾਈਕ ਤੇ ਗਏ ਪਏ ਨੇ ਜਿਹੜੇ ਅਸਲੀ, ਜਿਹੜੇ ਤਾਂ ਸਾਰੇ ਡਿਊਟੀ ਵਾਲੇ ਬੰਦੇ ਸਟ੍ਰਾਈਕ ਤੇ ਵਗ ਗਏ।
ਅੱਛਾ।
ਜਿਹੜੇ ਉਹ ਪ੍ਰਾਈਵੇਟ ਤੋਂ ਤਾਂ ਕਹਿੰਦੇ ਵੀ ਅਸੀਂ ਅੰਦਰੋਂ ਪਰਮਿਟ ਨਹੀਂ ਦੇ ਸਕਦੇ, ਲਾਈਨ ਕੱਟੀ ਬਿਨਾਂ ਤਾਂ ਲਾਈਟ ਠੀਕ ਨਹੀਂ ਨਾ ਹੋਣੀ।
ਓਕੇ।
ਜੇ ਅੰਦਰੋਂ ਪਰਮਿਟ ਦੇਣਗੇ ਲਾਈਟ ਤਾਂ ਤਾਂ ਬੰਦਾ ਉੱਪਰ ਤਾਂ ਫਿਰ ਚੜੂਗਾ।
ਮੰਗਾਂ ਕੀ ਨੇ ਮੁਲਾਜ਼ਮਾਂ ਦੀਆਂ ਜੀ?
ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਦੀ ਪੈਨਸ਼ਨ ਕੋਈ ਜਾਂ ਉਹਨਾਂ ਦਾ ਜਿਹੜਾ ਕਰੋੜ ਰੁਪਇਆ ਇਕੱਲਾ ਕਹਿੰਦੇ ਆ ਵੀ ਯਾਰ ਅਸੀਂ ਸ਼ਹੀਦਾਂ ਨੂੰ ਦਿੰਦੇ ਆ, ਅੱਜ ਤੱਕ ਨਾ ਕਿਸਾਨ ਨੂੰ ਵੀ ਕਰੋੜ ਦਿਓ, ਉਹਨੇ ਵੀ ਦੇ ਦੇ ਅੰਨ ਭੰਡਾਰ ਤਾਂ ਹਿੱਸਾ ਪਾਇਆ ਨਾ।
ਓਕੇ।
ਆਹ ਬਜ਼ੁਰਗ ਖੜੇ ਨੇ, ਹੁਣ ਇਹਨਾਂ ਨੇ ਖੇਤੀ ਕਰਦੇ ਬੁੜੇ ਹੋ ਗਏ, ਯਾਨੀ ਭਾਰਤ ਦੀ ਤਰੱਕੀ 'ਚ ਹਿੱਸਾ ਪਾਇਆ ਇਹਨਾਂ ਨੇ।
ਓਕੇ। ਹੂੰ ਹੂੰ।
ਅਸੀਂ ਕਹਿੰਦੇ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਇਹਨਾਂ ਦੀ ਪੈਨਸ਼ਨ ਹੋਵੇ। ਅੱਜ ਕੁੱਲ ਮੁਲਾਜ਼ਮ ਦੀ ਪੰਤਾਲੀ ਹਜ਼ਾਰ ਪੈਨਸ਼ਨ ਹੈ, ਕਿਸੇ ਮਹਿਕਮੇ ਚ ਰਿਟਾਇਰ ਹੋ ਗਿਆ।
ਓਕੇ।
ਇਹਨਾਂ ਬਾਰੇ ਸਰਕਾਰ ਸੋਚ ਹੀ ਨਹੀਂ ਰਹੀ। ਸਾਡੀ ਮੰਗ ਹੈ, ਅਸੀਂ ਖੇਤੀ ਖਰੜੇ ਦੇ ਵਿੱਚ ਦੇ ਕੇ ਆਏ ਹਾਂ ਵੀ ਕਿਸਾਨ ਆ ਮਜ਼ਦੂਰ ਆ ਜਿੱਥੋਂ ਅਠਵੰਜਾ ਸਾਲ ਦਾ ਹੋ ਗਿਆ ਉਹਨੂੰ ਰਿਟਾਇਰ ਕਰੋ, ਦਸ ਹਜ਼ਾਰ ਰੁਪਏ ਇੱਕ ਮਹੀਨੇ ਦੀ ਪੈਨਸ਼ਨ ਹੋਵੇ, ਕੋਈ ਜ਼ਮੀਨ ਦੀ ਸ਼ਰਤ ਨਾ ਹੋਵੇ।
ਹੂੰ। ਓਕੇ।
ਇਹ ਸਾਡੀ ਮੰਗ ਹੈ ਜਥੇਬੰਦੀ ਦੀ।
ਠੀਕ ਹੈ। ਤੇ ਹੁਣ ਕੱਲ ਨੂੰ ਇਦੋਂ ਵੀ ਹੋਰ?
ਕੱਲ ਨੂੰ ਤਿੱਖਾ ਹੋਊਗਾ, ਉਹਦਾ ਰੂਪ ਬਦਲਵਾ ਹੋਊਗਾ ਜੇ ਉਹ ਫੀਟਰ ਨਾ ਚੱਲੇ।
ਅੱਛਾ।
ਕੱਲ ਨੂੰ ਇਦੋਂ ਤਿੱਖਾ ਹੋਊਗਾ, ਯਾਨੀ ਹੁਣ ਸਰਕਾਰ ਨੂੰ ਲੱਗਦਾ ਵੀ ਸ਼ਾਮੇ ਆ ਕੇ ਬਹਿ ਕੇ ਕਿਸਾਨ ਮੁੜ ਗਏ, ਕੱਲ ਨੂੰ ਮੁੜਾਂਗੇ ਨਹੀਂ, ਕੱਲ ਨੂੰ ਇਦੋਂ ਤਿੱਖਾ ਹੋਊ।
ਤੇ ਅ, ਹੁਣ ਆਪ ਨੂੰ ਕੈ ਦਿਨ ਹੋ ਗਏ ਤੇ ਧਰਨਾ ਚੱਲੀ ਜਾਂਦਾ?
ਇਹ ਤੇ ਤਿੰਨ ਦਿਨ ਹੋ ਗਏ ਜੀ।
ਤੀਜਾ ਦਿਨ ਆ ਗਿਆ।
ਹਾਂ, ਤੀਜਾ ਦਿਨ ਚੱਲਦਾ, ਯਾਨੀ ਕੱਲ ਕੋਈ ਫੀਟਰ ਚਲਾ ਤੇ ਐਵੇਂ ਤੁਹਾਨੂੰ ਕਹੀਏ ਵੀ ਚੱਲੇ ਨਹੀਂ, ਜਿਹੜੇ ਠੀਕ ਸੀ ਉਹ ਚੱਲ ਪਏ, ਜਿਹੜਾ ਚ ਨੁਕਸ ਆ ਗਿਆ ਉਹਨੂੰ ਨੁਕਸ ਠੀਕ ਕਰਨ ਵਾਲੇ ਮੁਲਾਜ਼ਮ ਨਹੀਂ ਕੋਈ।
ਓਕੇ।